ਫਰਿੱਜ, ਹੋਰ ਕੱਪੜੇ ਨੀ ਧੋਣੇ ਜਾ ਕੇ? ਹੋਰ ਬੋਲ।
ਬੈੱਡ।
ਹੋਰ?
ਅਲਮਾਰੀ।
ਅਲਮਾਰੀ, ਹੋਰ ਰੋਟੀ ਦਾ ਖਰਚਾ। ਬਾਥਰੂਮ ਹੈਗੇ ਆ ਤੁਹਾਡੇ? ਨਹੀਂ ਹੈਗੇ। ਬਾਥਰੂਮ ਕਿੰਨੇ ਦੇ ਬਣਨੇ ਤੁਹਾਡੇ? ਬਾਕੀ ਛੱਤਾਂ ਠੀਕ ਹੈ? ਕੋਈ ਨਹੀਂ, ਤੇਰਾ ਬਾਥਰੂਮ ਵੀ ਬਣਾ ਦਿੰਦੇ, ਤੇਰਾ ਦਾਜ ਵੀ ਦਿੰਨਾ, ਕੱਲ੍ਹ ਤੈਨੂੰ ਦੇ ਕੇ ਜਾਵਾਂਗੇ ਪੈਸੇ। ਸਰਜੂ ਲੱਖ ਰੁਪਈਏ ਚ ਸਰਜੂ? ਹੈਂ? ਕੋਈ ਨਹੀਂ, 1.5 ਲੱਖ ਦੇ ਕੇ ਜਾਊਂ, ਕੋਈ ਨਹੀਂ। ਆ ਗਏ, ਝੂਠ ਤਾਂ ਨਹੀਂ ਮਾਰਿਆ ਸੀ? ਨਿਰੀ ਚਾਹ ਦਾ ਕੀਤਾ ਤੇ ਰੋਟੀ ਨਹੀਂ ਕੀਤੀ?
ਨਹੀਂ, ਰੋਟੀ।
ਕੋਈ ਨਹੀਂ, ਰੋਟੀ ਵੀ ਖਵਾਓ ਜੀ ਤੁਸੀਂ, ਰੋਟੀ ਵੀ ਖਵਾਓ। ਦਿਓ ਭਾਜੀ, ਬੇਟੀ ਝੋਲੀ ਪਾਓ, ਦਿਓ ਆਸ਼ੀਰਵਾਦ। ਹੱਸਦੀ ਨਹੀਂ ਹੁੰਦੀ ਹੈਂ? ਦੋਸਤੋ, ਪਿੰਡ ਗੱਗੋਮਾਹਲ ਦੇ ਵਿੱਚ ਆ ਔਰ ਮੈਂ ਅੱਗੇ ਹੀ ਦੱਸਿਆ ਸੀਗਾ ਕਿ ਮੈਂ ਭਾਈ ਨੂੰ ਵੀ ਆਉਂਦਾ ਗੱਡੀ 'ਚ ਦੱਸ ਰਿਹਾ ਸੀਗਾ, ਭਾਜੀ ਓਂਕਾਰ ਸੋਹਣਾ ਨੂੰ, ਇਹ ਜਰਮਨੀ ਤੋਂ ਆਏ ਨੇ ਔਰ ਸੇਵਾ ਕਰਨ ਲਈ ਇਸ ਇਲਾਕੇ ਦੇ ਵਿੱਚ ਆਏ ਸੀਗੇ। ਇਹਨਾਂ ਦਾ ਉੱਥੇ ਗੁਰਦੁਆਰਾ ਸਾਹਿਬ ਹੈ ਗੁਰੂ ਨਾਨਕ ਨਿਵਾਸ ਸਟੁੱਟਗਾਰਟ ਦੇ ਵਿੱਚ, ਉੱਥੇ ਸੰਗਤ ਨੇ ਸੇਵਾ ਇਕੱਠੀ ਕੀਤੀ ਸੀ ਔਰ ਬਹੁਤ ਦਿਨਾਂ ਤੋਂ ਸਾਡੇ ਸੰਪਰਕ 'ਚ ਸੀਗੇ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਵੀ ਭਾਜੀ ਜਿੰਨੇ ਵੀ ਸੇਵਾ ਕਰਨੀ ਉਹਨੂੰ ਹੱਥੀਂ ਮਤਲਬ ਆ ਕੇ ਕਰਨੀ ਪੈਣੀ, ਉਹਨਾਂ ਦੇ ਪਰਿਵਾਰ ਦਾ ਜੀ ਜਾਂ ਉਹ ਆਪ ਆਉਣ, ਤਾਂ ਜੋ ਉਹਨਾਂ ਨੂੰ ਇਲਾਕੇ ਦੇ ਹਾਲਾਤ ਵੀ ਪਤਾ ਲੱਗ ਸਕਣ। ਔਰ ਮੈਂ ਅੱਗੇ ਇੱਕ ਗੱਲ ਕਹਿਣਾ ਵੀ ਇਹ ਹਾਲਾਤ ਕੋਈ ਹੜ੍ਹਾਂ ਨੇ ਨਹੀਂ ਬਣਾਏ, ਇਹ ਹੜ੍ਹਾਂ ਵਰਗੇ ਹਾਲਾਤ ਤਕਰੀਬਨ ਬਹੁਤ ਗਰੀਬਾਂ ਦੇ ਨੇ, ਬਹੁਤ ਸਾਰੇ ਪੰਜਾਬ ਦੇ ਨੇ। ਕਿਸੇ ਕੋਲ ਛੱਤ ਨਹੀਂ ਹੈ, ਕਿਸੇ ਕੋਲ ਪੜ੍ਹਾਈ ਨਹੀਂ ਹੈ, ਕਿਸੇ ਕੋਲ ਰੋਟੀ ਨਹੀਂ ਹੈ। ਔਰ ਕੱਲ੍ਹ ਜਦੋਂ ਅਸੀਂ ਇਸ ਪਿੰਡ ਦੇ ਵਿੱਚ ਫਿਰਦੇ ਸੀਗੇ ਔਰ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਇਸ ਬੇਟੀ ਦੀ ਸ਼ਾਦੀ ਹੈ, ਨੀਤੂ ਇਹਦਾ ਨਾਂ ਹੈ, ਔਰ ਫਾਦਰ ਇਹਦੇ ਨੂੰ ਵੀ ਅਟੈਕ ਹੋਇਆ, ਕੋਈ ਕੰਮਕਾਰ ਜਿਹੜਾ ਵਾ ਉਹ ਨਹੀਂ ਕਰ ਪਾਉਂਦੇ, ਮਾਂ ਵੀ ਇਹਨਾਂ ਦੀ ਇਹਦੇ ਘਰ 'ਚ ਹੀ ਰਹਿੰਦੀ ਹੈ। ਉਹ ਇਹਦਾ ਛੋਟਾ ਭਰਾ ਹੈ ਜਿਹੜਾ ਮਤਲਬ ਪੜ੍ਹਦਾ ਵਾ, ਸ਼ਾਮ ਨੂੰ ਆ ਕੇ ਕਿਤੇ ਕੰਮ ਕਰਨ ਚੱਲ ਜਾਂਦਾ ਕਿਸੇ ਠੇਕੇ ਦੇ ਉੱਤੇ, ਜਾਂ ਠੇਕੇ ਤੇ ਜਾਂਦਾ ਸ਼ਰਾਬ ਵਾਲੇ ਤੇ। ਕਿੰਨੇ ਪੈਸੇ ਮਿਲਦੇ ਆ?
300 ਰੁਪਏ।
300 ਰੁਪਈਆ ਜਿੱਦਣ ਕੰਮ ਕਰਨ ਜਾਣਾ।
ਹਾਂਜੀ।
ਤੇ ਉਸੇ ਦੇ ਨਾਲ ਹੀ ਗੁਜ਼ਾਰਾ ਚੱਲਦਾ। ਔਰ ਬੱਚੀ ਵਿਚਾਰੀ ਮਤਲਬ ਇਹ ਸੋਚਦੀ ਸੀ ਵੀ ਮੇਰਾ ਵਿਆਹ ਕਿੱਦਾਂ ਹੋਣਾ। ਖਾਸ ਕਰਕੇ ਇੰਨਾ ਕਿਹਾ ਗਿਆ ਸੀਗਾ ਵੀ ਇਹਦੀ ਰੋਟੀ ਦਾ ਬੰਦੋਬਸਤ ਜਿਹੜਾ ਉਹ ਕੀਤਾ ਜਾਵੇ। ਪਰ ਮੈਂ ਆ ਕੇ ਆਪਦੀ ਧੀ ਨੂੰ ਪੁੱਛਿਆ ਔਰ ਮੈਂ ਭਾਈ ਨੂੰ ਵੀ ਸਵੇਰੇ ਦੱਸ ਰਿਹਾ ਸੀਗਾ, ਇਹਨੂੰ ਮੈਂ ਕਿਹਾ ਤੂੰ ਖੁੱਲ੍ਹ ਦਿਲੀ ਨਾਲ ਜੋ ਜੋ ਇੱਕ ਧੀ ਦਾ, ਚਲੋ ਦਾਜ ਲੈਣਾ ਦੇਣਾ ਤੇ ਮਾੜੀ ਗੱਲ ਹੈ, ਪਰ ਇੱਕ ਸ਼ਗਨ ਜਿਹੜਾ ਹੁੰਦਾ ਵਾ ਤੂੰ ਖੁੱਲ੍ਹ ਦਿਲੀ ਨਾਲ ਲਿਖਾ, ਜਿਹਦੇ 'ਚ ਇਹਨੇ ਕੋਈ ਚੀਜ਼ਾਂ ਲਿਖਾਈਆਂ, ਫਰਿੱਜ, ਟੀਵੀ, ਸੋਫਾ, ਬੈੱਡ, ਕੱਪੜੇ ਨਾ ਧੋਣੇ ਪੈਣ, ਵਾਸ਼ਿੰਗ ਮਸ਼ੀਨ ਲਿਖਾਈ ਸੀ ਨਾ ਵੀ ਵਾਸ਼ਿੰਗ ਮਸ਼ੀਨ ਵੀ ਹੱਥ ਨਾਲ ਕੱਪੜੇ ਨਾ ਧੋਣੇ ਪੈਣ, ਇਹੋ ਜਿਹੀਆਂ ਚੀਜ਼ਾਂ ਲਿਖਾਈਆਂ ਸੀ। ਅੱਗੇ ਵੀ ਇੱਕ ਬੇਟੀ ਦਾ ਕੀਤਾ ਸੀਗਾ ਔਰ 60,000 ਦੇ ਕਰੀਬ ਉਹ ਸਮਾਨ ਬਣਦਾ ਸੀਗਾ। ਮੈਨੂੰ ਕਿਹਾ ਤੂੰ ਲੈ ਲਈਂ, ਨਹੀਂ ਤੇ ਅਸੀਂ ਸ਼ਹਿਰ 'ਚ ਕਿਸੇ ਨੂੰ ਕਹਿ ਦਾਂਗੇ, ਇੰਨੇ ਦੇ ਵਿੱਚ ਹੀ ਸਾਰਾ ਜਿਹੜਾ ਤੇਰਾ ਸਮਾਨ ਆ ਜਾਊਗਾ। ਔਰ ਰੋਟੀ ਦੀ ਜਗ੍ਹਾ ਦੇ ਉੱਤੇ ਇਹਨਾਂ ਬਰਾਤ ਦਾ ਸਿਰਫ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਦਾ ਬੰਦੋਬਸਤ ਕੀਤਾ ਸੀਗਾ ਔਰ ਇਹਨੂੰ ਮੈਂ ਕਿਹਾ ਵੀ ਜਿਹੜੀ 25-30 ਹਜ਼ਾਰ ਦੀ ਤੇਰੀ ਰੋਟੀ ਬਣਨੀ ਆ, ਉਹ ਵੀ ਕਰਾ। ਔਰ ਘਰ ਦੇ ਵਿੱਚ ਜਦੋਂ ਪ੍ਰਾਹੁਣੇ ਆਉਣੇ ਆ ਜਾਂ ਜਵਾਈ ਭਾਈ ਆਉਣਾ ਤੇ ਬਾਥਰੂਮ ਹੀ ਨਹੀਂ ਹੈਗਾ, ਅਸੀਂ ਇਹਨੂੰ ਕਿਹਾ ਵੀ ਬਾਥਰੂਮ ਦਾ ਵੀ ਜਿਹੜਾ ਤੂੰ ਤਿਆਰੀ ਕਰਾ ਲਾ। ਔਰ ਟੋਟਲ ਜਿਹੜਾ ਖਰਚਾ ਉਹ 1.5 ਲੱਖ ਰੁਪਈਆ ਬਣਦਾ ਸੀਗਾ। ਅੱਜ ਤੁਸੀਂ ਇੱਥੇ ਆਏ ਹੋ, ਇਸ ਬੱਚੀ ਦੀ ਝੋਲੀ ਦੇ ਵਿੱਚ ਪਾਇਆ ਵਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਅੱਗੇ ਕਹਿੰਦਾ ਵੀ ਅਸੀਂ ਤਿੰਨਾਂ ਚੀਜ਼ਾਂ, ਚਾਰ ਚੀਜ਼ਾਂ ਦੇ ਉੱਤੇ ਮੇਨ, ਭਾਜੀ ਓਂਕਾਰ, ਅਸੀਂ ਫੋਕਸ ਕਰਦੇ ਹਾਂ ਵੀ ਇੱਕ ਤੇ ਕਿਸੇ ਗਰੀਬ ਦੀ ਛੱਤ ਬਣ ਜਾਵੇ, ਕਿਉਂਕਿ ਇਹ ਜ਼ਿੰਦਗੀ 'ਚ ਟੈਨਸ਼ਨ ਹੀ ਰਹਿੰਦੀ ਆ ਔਰ ਬਹੁਤ ਸਾਰਾ ਮਤਲਬ ਬੱਚੇ ਵੀ ਡਿਪਰੈਸ਼ਨ 'ਚ ਆਉਂਦੇ ਨੇ ਘਰ ਦਾ, ਜਦੋਂ ਘਰ ਨਹੀਂ ਚੱਲਦਾ, ਜਦੋਂ ਘਰ ਦੇ ਹਾਲਾਤ ਇਹੋ ਜਿਹੇ ਬਣਦੇ ਨੇ। ਔਰ ਇੱਕ ਘਰ ਬਣਾਉਣ ਦਾ, ਇੱਕ ਬੱਚੀਆਂ ਦੀ ਸ਼ਾਦੀ ਦੇ ਵਿੱਚ ਜੇ ਸਾਡੇ ਕੋਲ ਹੋ ਸਕੇ ਤੇ ਅਸੀਂ ਯੋਗਦਾਨ ਜ਼ਰੂਰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਸਾਡੇ ਆਪਾਂ ਆਪਣੇ ਘਰਾਂ ਨਾਲ ਜਦੋਂ ਤੁਲਨਾ ਕਰੀਏ, ਬੱਚੇ ਬੱਚਿਆਂ ਦੇ ਮਨ 'ਚ ਬੜੇ ਚਾਅ ਹੁੰਦੇ ਨੇ ਔਰ ਇਹਨਾਂ ਲੋਕਾਂ ਦੇ ਚਾਅ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਹਰ ਧੀ ਦਾ ਅਸੀਂ ਸਾਰ ਨਹੀਂ ਸਕਦੇ, ਪਰ ਜਿੱਥੇ ਕਿਤੇ ਵੀ ਸਾਡੀ ਨਿਗਾਹ 'ਚ ਆਉਂਦਾ ਜਾਂ ਦੇਣ ਵਾਲੇ ਵੀ ਅੱਗੇ ਆ ਜਾਂਦੇ ਆ ਤੇ ਉੱਥੇ ਤਾਲਮੇਲ ਕਰਾਉਣ ਦੀ ਕੋਸ਼ਿਸ਼ ਜ਼ਰੂਰ ਕਰੀਦੀ ਹੈ, ਇੱਕ ਜ਼ਰੀਆ ਬਣ ਕੇ, ਤਾਂ ਜੋ ਸਾਡੇ ਬੱਚਿਆਂ ਦੇ ਜਿੱਦਾਂ ਸ਼ੌਂਕ ਨੇ ਇਹਨਾਂ ਦੇ ਵੀ ਇਹ ਪੂਰੇ ਹੋਣ। ਇੱਕ ਬੱਚੀਆਂ ਦੀ ਸ਼ਾਦੀ ਦੇ ਉੱਤੇ ਤੇ ਤੀਜਾ ਕਿਸੇ ਨੇ ਪੜ੍ਹਾਈ ਕਰਨੀ ਹੋਵੇ ਉਹਦੇ ਉੱਤੇ ਵੀ ਬੱਚਾ ਕੋਈ ਪੜ੍ਹਨ ਵਾਲਾ ਹੋਵੇ, ਨਸ਼ਾ ਨਾ ਕਰਦਾ ਹੋਵੇ ਤੇ ਉਹਦੇ ਨਾਲ ਅਸੀਂ ਉਹਦੀ ਪੜ੍ਹਾਈ ਦੇ ਵਿੱਚ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਸੰਗਤਾਂ ਦੇ ਨਾਲ। ਔਰ ਇਹ ਜਿਹੜਾ ਅੱਜ ਵਿਆਹ ਦਾ ਇਹਦਾ ਇੰਤਜ਼ਾਮ ਕਰਕੇ ਚੱਲੇ ਹਾਂ ਔਰ ਬੇਟੇ ਨੂੰ ਵੀ ਮੈਂ ਕਿਹਾ ਜੇ ਤੂੰ ਪੜ੍ਹਨਾ ਚਾਹਵੇਂ ਤੇ ਅਸੀਂ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਘਰ 'ਚ ਜਾਂਦੇ ਹਾਂ, ਤੂੰ ਜ਼ਿੰਦਗੀ 'ਚ ਨਸ਼ਾ ਨਹੀਂ ਕਰਨਾ, ਸਾਨੂੰ ਇੰਨਾ ਵਾਅਦਾ ਕਰਦੇ ਸੀ ਨਾ, ਤੇਰੇ ਨਾਲ ਸਾਰੀ ਜ਼ਿੰਦਗੀ ਨਿਭੀ ਜਾਵਾਂਗੇ। ਜੇ ਤੂੰ ਪੜ੍ਹਨਾ ਚਾਹਵੇਂ ਤੇ ਪੜ੍ਹਾਈ ਦਾ ਤੇਰਾ ਬੰਦੋਬਸਤ ਕਰ ਦਿੱਤਾ ਜਾਊਗਾ। ਤੇ ਜੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂਗਾ, ਤੂੰ ਕਿਤੇ ਨੌਕਰੀ ਕਰਨੀ ਆ ਤੇ ਮੈਂ ਅਮਨ ਆ, ਉਹਦੇ ਸ਼ਹਿਰ ਦੇ ਵਿੱਚ ਹੀ ਪੰਜ ਚਾਰ ਰੈਸਟੋਰੈਂਟ ਆ, ਮੈਂ ਉਹਨੂੰ ਕਹਿ ਦਿੱਤਾ ਉਹਦੇ ਕੋਲ ਚੱਲ ਜਾ, ਜੇ ਤੂੰ ਉੱਥੇ ਰਹਿ ਸਕਦਾ ਵਾ ਤੇ ਘਰ ਦਾ ਗੁਜ਼ਾਰਾ ਵੀ ਜਿਹੜਾ 15-20 ਹਜ਼ਾਰ ਰੁਪਈਏ ਨਾਲ ਤੇਰੀ ਤਨਖਾਹ ਚੱਲ ਸਕਦੀ ਆ। ਨੀਤ ਨਾਲ ਜੇ ਤੂੰ ਕੰਮ ਸਿੱਖੇ, ਆਪਣੇ ਪਰਿਵਾਰ ਨੂੰ ਵੇਖੇ, ਭੈਣ ਤੇਰੀ ਵੀ ਅੱਗੋਂ ਚੱਲ ਜਾਣੀ ਆ ਤੇ ਮਾਂ ਪਿਓ ਤੇਰੇ ਤੇ ਅੱਗੇ ਹੀ ਮਤਲਬ ਫਾਦਰ ਤੇਰੇ ਠੀਕ ਨਹੀਂ ਹੈਗੇ, ਮਦਰ ਤੇਰੇ ਘਰ ਦੇ ਵਿੱਚ ਰਹਿੰਦੇ, ਉਹ ਬਾਹਰ ਵੀ ਕਿਤੇ ਕੰਮ ਨਹੀਂ ਕਰ ਸਕਦੇ, ਮੇਰੇ ਖਿਆਲ ਇਹਦਾ ਹੀ ਖਿਆਲ ਰੱਖਣਾ ਪੈਂਦਾ ਤੁਹਾਨੂੰ। ਸੋ ਇਸ ਕਰਕੇ ਜੇ ਤੂੰ ਕੰਮ ਵੀ ਕਰਨਾ ਚਾਹਵੇ ਤੇ ਅਸੀਂ ਤੇਰੇ ਨਾਲ ਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਸ ਬੱਚੀ ਵੱਲੋਂ, ਇਸ ਇਲਾਕੇ ਵੱਲੋਂ ਭਾਜੀ ਓਂਕਾਰ ਸਿੰਘ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਜਿੱਥੋਂ ਸੰਗਤ ਤੁਸੀਂ ਸੇਵਾ ਭੇਜੀ ਹੈ, ਸੰਗਤ ਨੇ ਗੁਰਦੁਆਰਾ ਗੁਰੂ ਨਾਨਕ ਨਿਵਾਸ ਸਟੁੱਟਗਾਰਟ ਦੇ ਵਿੱਚ, ਜਰਮਨੀ ਦੇ ਵਿੱਚ, ਉਹਨਾਂ ਨੇ ਇਕੱਲੀ ਇੱਥੇ ਨਹੀਂ, ਇੱਕ ਪਰਿਵਾਰ 'ਚ ਅਸੀਂ ਪਿੱਛੋਂ ਵੀ ਆਏ ਆ, ਦੋ ਚਾਰ ਪਰਿਵਾਰਾਂ 'ਚ ਅੱਗੇ ਵੀ ਜਾਣਾ, ਅਸੀਂ ਮੋਗੇ ਵੀ ਜਾਣਾ ਵਾ। ਸੋ ਇਸ ਤਰੀਕੇ ਕੱਲ੍ਹ ਮੈਂ ਵੇਖ ਗਿਆ ਸੀਗਾ ਕਿ ਵਾਕਿਆ ਜਿੱਥੇ ਕਿਸੇ ਨੇ ਸੰਗਤ ਨੇ ਪੈਸੇ ਲਾਉਣੇ ਆ, ਉਹ ਲੋੜਵੰਦ ਤੱਕ ਹੀ ਪਹੁੰਚਣ ਔਰ ਸਿੱਧੇ ਤੌਰ ਤੇ ਪਹੁੰਚਣੇ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਇਸ ਬੱਚੀ ਨੂੰ ਕੋਈ ਬੋਲ ਕੇ ਆਸ਼ੀਰਵਾਦ ਦੇ ਦਿਓ ਤੇ ਤੁਹਾਡੀ ਬੜੀ ਮਿਹਰਬਾਨੀ।
ਸਾਡੇ ਸਾਰੇ ਸਟੁੱਟਗਾਰਟ ਦੀ ਸੰਗਤ ਵੱਲੋਂ ਤਾਂ ਇਹੀ ਹੈ ਜੀ ਬਈ ਇਹ ਬੱਚੀ ਆਉਣ ਵਾਲੇ ਸਮੇਂ ਵਿਆਹ ਤੋਂ ਬਾਅਦ ਸੁਖੀ ਰਹੇ ਤੇ ਆਪਣਾ ਜੀਵਨ ਚੰਗਾ ਬਤੀਤ ਕਰ ਸਕੇ।
ਤੂੰ ਬੇਟਾ ਕੋਈ ਅੰਕਲ the thank you ਕਰਨਾ?
ਧੰਨਵਾਦ।
ਖੁਸ਼ ਹੋ ਗਈ ਆ? ਹੈਂ? ਪਾਰਲਰ ਵਾਲੀਆਂ ਤੇ ਸੰਗਦੀਆਂ ਨਹੀਂ ਹੁੰਦੀਆਂ, ਐਡੀ ਸੰਗੀ ਕਿਉਂ ਜਾਂਦੀ ਤੂੰ?
ਹੁਣ ਤੇ ਕੱਲ੍ਹ ਚਾਹ ਹੂਟੀ ਲੈਣ ਡਈ।
ਹੈਂ?
ਕੱਲ੍ਹ ਤੇ ਚਾਹ ਹੂਟੀ ਲੈਣ ਡਈ ਚਾਹ ਨਾਲ।
ਚਾਅ ਨਾ। ਚੱਲ ਹੁਣ ਚਾਅ ਪੂਰੇ ਹੋ ਜਾਣਗੇ। ਹੁਣ ਪੈਸੇ ਤੈਨੂੰ ਦਿੱਤੇ ਆ, ਘਰਦਿਆਂ ਨੂੰ ਸਿਰਫ ਬਾਥਰੂਮ ਵਾਲੇ ਦੇਣੇ, ਬਾਕੀ ਖਰਚਣੇ ਈ ਸਾਰੇ। ਖਰਚੇਂਗੀ? ਕੋਈ ਖੋਹੂਗਾ ਤੇ ਨਹੀਂ ਤੇਰੇ ਕੋਲ? ਚੱਲ ਖੁਸ਼ ਰਹਿ ਫਿਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।